ICC Women Cricket World Cup League ਦੇ ਮੈਚ ਵਿੱਚ ਆਪਣੇ ਸ਼ਾਨਦਾਰ ਪ੍ਰਦਰਸ਼ਨ ਨਾਲ ਭਾਰਤੀ ਟੀਮ ਦਾ ਮਾਣ ਵਧਾਉਣ ਵਾਲੀ Moga ਦੀ ਹਰਮਨ ਕੌਰ ਦੇ ਘਰ ਜਸ਼ਨ ਦਾ ਮਾਹੌਲ ਬਣਿਆ ਹੋਇਆ ਹੈ। ਹਰਮਨ ਕੌਰ ਨੇ ਬੀਤੀ ਰਾਤ ਆਸਟ੍ਰੇਲੀਆ ਟੀਮ ਨਾਲ ਮੈਚ ਵਿੱਚ 115 ਬਾਲਾਂ ਵਿੱਚ 171 ਨਾਟ ਆਊਟ ਦੌੜਾਂ ਬਣਾਈਆਂ, ਜਿਸ ਤੋਂ ਬਾਅਦ ਭਾਰਤ ਦੀ Women Cricket Team ਫਾਈਨਲ ਵਿੱਚ ਆਪਣੀ ਜਗ੍ਹਾ ਬਣਾਉਣ ਵਿੱਚ ਕਾਮਯਾਬ ਰਹੀ। ਇਸ ਮੌਕੇ ਤੇ ਹਰਮਨ ਦੇ ਪਰਿਵਾਰਕ ਮੈਂਬਰ ਬੇਹੱਦ ਖੁਸ਼ ਨਜ਼ਰ ਆਏ ਅਤੇ ਲੋਕਾਂ ਨੇ ਹਰਮਨ ਦੀ ਇਸ ਜਿੱਤ ਤੇ ਉਹਨਾਂ ਦੇ ਘਰ ਆ ਕੇ ਉਹਨਾਂ ਨੂੰ ਵਧਾਈ ਵੀ ਦਿੱਤੀ। ਹਰਮਨ ਦੇ ਪਰਿਵਾਰਕ ਮੈਂਬਰਾਂ ਮੁਤਾਬਕ ਉਹਨਾਂ ਨੂੰ ਹਰਮਨ ਦੇ ਖੇਡਦਿਆਂ ਇੰਜ ਲੱਗ ਰਿਹਾ ਸੀ ਜਿਵੇਂ ਕਪਿਲ ਦੇਵ ਖੁਦ ਖੇਡ ਰਹੇ ਹੋਣ। ਹਰਮਨ ਦੇ ਪਿਤਾ ਹਰਮੰਦਰ ਸਿੰਘ ਦਾ ਮੰਨਣਾ ਹੈ ਕਿ ਹਰਮਨ ਫਾਈਨਲ ਵਿੱਚ ਵੀ ਐਦਾਂ ਹੀ ਖੇਡੇਗੀ ਅਤੇ World Cup ਭਾਰਤ ਹੀ ਜਿੱਤੇਗਾ।
ਹਾਂਜੀ, ਬਹੁਤ ਚੰਗਾ ਲੱਗਾ ਜੀ, ਬਹੁਤ ਵਧੀਆ ਲੱਗਾ। ਬੇਟੀ ਨੇ 115 ਬਾਲਾਂ ਦੇ ਵਿੱਚ 171 ਨਾਟ ਆਊਟ ਸਕੋਰ ਬਣਾਏ। ਇਸੇ ਤਰ੍ਹਾਂ ਹੀ ਮੈਂ ਉਮੀਦ ਕਰਦਾ ਕਿ आगे भी ऐसे खेलेगी और अपने देश का नाम और रोशन करेगी।
जो उसने धुआंधार पारी खेली है, वो पहले कभी एक ही खिलाड़ी कपिल देव ने खेली थी, उसको आप कैसे कंपेयर करेंगे?
हाँ जी, बहुत बढ़िया लगा। ऐसे लग रहा सीगा वो tv में तो देखा नहीं सी कपिल देव को खेलते हुए, तो कल ऐसे लगा कि बेटी कपिल देव ही खेल रहा है बेटी के साथ।
तो अब फाइनल आ रहा है, फाइनल में आप क्या उम्मीदें रखते हैं?
हाँ जी, मैं तो वही उम्मीद करता, परमात्मा आगे अरदास करता, सच्चे पातशाह World Cup जीत कर लाए।
ਕਿਵੇਂ ਸ਼ੌਂਕ ਪੈਦਾ ਹੋਇਆ ਹਰਮਨ ਨੂੰ?
ਹਰਮਨਪ੍ਰੀਤ ਨੂੰ ਛੋਟੇ ਹੁੰਦੇ ਨੂੰ ਸ਼ੌਂਕ ਸੀਗਾ, ਮਤਲਬ ਜਦੋਂ ਛੋਟੀ ਸੀ ਅਤੇ ਉਹ ਆਪਣੇ ਪਾਪਾ ਦੇ ਨਾਲ ਗਰਾਊਂਡ ਦੇ ਵਿੱਚ ਜਾਂਦੀ ਸੀ, ਉੱਥੇ ਉਹ ਉਹਨੂੰ ਗੇਮ ਖਿਡਾਉਂਦੇ ਸੀਗੇ ਅਤੇ ਜਿਉਂ ਜਿਉਂ ਵੱਡੀ ਹੁੰਦੀ ਗਈ, ਫਿਰ ਉਹ ਗਰਾਊਂਡ ਦੇ ਵਿੱਚ ਪ੍ਰਾਇਮਰੀ ਸਕੂਲ ਦੇ ਵਿੱਚ ਗਈ, ਉੱਥੇ ਵੀ ਉਹ ਗੇਮਾਂ ਦਾ ਸ਼ੌਂਕ ਸੀਗਾ। ਉਹ ਤੋਂ ਬਾਅਦ ਉਹ ਗੌਰਮੈਂਟ ਸਕੂਲ ਦੇ ਵਿੱਚ ਗਈ, ਉੱਥੇ ਵੀ ਸ਼ੌਂਕ ਸੀਗਾ। ਉਹ ਤੋਂ ਬਾਅਦ ਉਹ ਆਪਣੇ ਗਿਆਨ ਜੋਤੀ ਚਲੀ ਗਈ, ਉੱਥੇ ਉਹਨਾਂ ਨੇ ਮਤਲਬ Punjab ਨੂੰ ਜਿੱਤਿਆ ਸੀਗਾ ਅਤੇ ਉਹ ਤੋਂ ਬਾਅਦ ਫਿਰ ਉਹ India ਦੇ ਵਿੱਚ ਸਿਲੈਕਟ ਹੋ ਗਈ ਸੀ।